ਅੱਜ ਸੈਫਾਬਾਦ ਰਹਿੰਦੇ ਆ ਅਬਨੁਕਮਾਰ ਉਹਦੇ ਮਾਂ ਪੇ ਇਹਨਾਂ ਦੀ ਕੁੜੀ ਮੇਰੇ ਕੋਲ ਕੰਮ ਕਰਦੀ ਸੀ 7-8 ਸਾਲ ਪਹਿਲਾਂ ਇਹ ਰਹਿੰਦੇ ਸੀ ਕਪਾਲ ਕਲੋਨੀ ਚ ਮੈਂ ਕਿਹਾ ਇਹਨਾਂ ਨੇ ਨਾ ਕੁੜੀ ਨੂੰ ਵਿਆਹ ਕਰਤਾ ਮੁੜ ਕੇ ਮੈਂ ਕੰਮ ਤੋਂ ਹਟ ਗਿਆ ਜਿੱਦਾਂ ਤੇ ਮੁੜ ਕੇ ਇਹਨਾਂ ਨੇ ਆਪਣੀ ਉਹ ਕੋਠਾਂ ਵੇਚਿਆ ਵੇਚ ਕੇ ਤਾਂ ਇਹਨਾਂ ਨੇ ਫੈਂਸ ਖੋਲ੍ਹ ਲਏ ਕਿਸੇ ਤੇ ਕਰਪਾਣਾ ਨਹੀਂ ਕਿਰਾਏ ਤੇ ਰਹਿੰਦੇ ਸੀ ਉੱਥੇ ਕਪਾਲ ਕਲੋਨੀ ਚ ਫਾਇਨਸ ਖੋਲੀ ਉੱਥੇ ਚੰਗਾ ਯਾਨੀ ਇਹਨਾਂ ਨੇ ਲੋਕਾਂ ਨੂੰ ਠੱਗਿਆ ਠੋਗਿਆ ਜਿੱਦਾਂ ਮੈਨੂੰ ਅੱਜ ਇਹਨਾਂ ਨੇ ਕਰ ਦਿੱਤਾ ਕੰਮ ਮੇਰਾ ਵੀ ਠਗੀ ਮਾਰ ਲਈ ਮੈਨਾਂ ਬਹੁਤ ਤਕੜੀ ਤੇ ਮੈਨੂੰ ਕਹਿੰਦੇ ਮੈਂ ਮੈਨੂੰ ਇਹਦਾ ਸੈਫਾਪਾਦ ਟੱਕਰ ਗਿਆ ਇੱਕਦਾਂ ਮੈਨੂੰ ਕਹਿੰਦਾ ਵੀ ਉੱਥੇ ਅਸੀਂ ਕੋਠੀ ਬਣਾਈ ਆ ਵਧੀਆ ਤਿੰਨ ਕਨਾਲਾਂ 'ਚ ਕਹਿੰਦਾ ਕੋਠੀ ਬਣਾਈ ਆ ਤੇ ਮੈਂ ਕਿਹਾ ਕਾਨੂੰਨ ਲੈ ਗਿਆ ਮੈਨੂੰ ਅੰਕਲ ਕਹਿੰਦਾ ਕਸ਼ਮੀਰੇ ਮੈਂ ਕਿਹਾ ਅੰਕਲ ਜੀ ਨਹੀਂ ਤਰੱਕੀ ਕਿਦਾਂ ਕਰ ਲਈ ਕਹਿੰਦਾ ਵੀ ਫਾਇਨਸ ਖੋਲੀ ਸੀ ਅਸੀਂ ਮੇਰੇ ਦਾ ਦਾ ਕਰਕੇ ਉਹਦੇ ਵਿੱਚ ਵਿਆਜ ਆਪ ਆ ਕੇ ਕਹਿੰਦਾ ਤਾਂ ਅਕਾਲੀ ਦੀ ਬਿਆਜ ਤੇ ਕਹਿੰਦਾ ਤਾ ਕੀਤਾ ਆ ਕੰਮ ਮੈਂ ਕਿਹਾ ਅੱਛਾ ਜੀ ਤੇ ਕਹਿੰਦਾ ਤੂੰ ਵੀ ਦੁਕਾਨੀ ਦਾ ਤੂੰ ਵੀ ਕਹਿੰਦਾ ਪੈਸਾ ਪਾਲਾ ਬੱਚਾ ਮੈਂ ਕਿਹਾ ਜੀ ਮੇਰੇ ਕੋ ਤਾਂ ਹੀ ਨਹੀਂ ਕਹਿੰਦਾ ਜਗ੍ਹਾ ਤਾਂ ਹੈਗੀ ਆ ਕਹਿੰਦਾ ਜਗ੍ਹਾ ਰੱਖਦੇ ਆਪਣੀ ਤੇ ਮੈਂ ਕਿਹਾ ਠੀਕ ਆ ਜੀ ਮੈਂ ਜਗ੍ਹਾ ਮੇਰੀ ਰਖਾਤੀ ਇਹਨਾਂ ਨੇ ਤੱਕ ਮਗਰ ਪੈ ਪੈ ਕੇ ਰੋਜ਼ ਫੋਨ ਜਗ੍ਹਾ ਰੱਖਦੇ ਆਪਣੀ ਤੈਨੂੰ ਅਸੀਂ ਰਖਾਣ ਨੇ ਤੇਰੀ ਇਦਾਂ ਉਦਾਂ ਮੈਨੂੰ ਨਹੀਂ ਪਤਾ ਕੀ ਇਹਨਾਂ ਦੇ ਮਨ ਚ ਕੀ ਆ ਜਗ੍ਹਾ ਵੀ ਰਖਾਤੀ ਮੇਰੇ ਘਰ ਵਾਲੀ ਦੇ ਨਾਂ ਤੇ ਵੀ ਲੋਨ ਚੜਾਤੇ ਮੇਰੀ ਭੈਣ ਲਈ ਜਿਹੜੀ ਹੈ ਮੇਰੇ ਕੋਲ ਰਹਿੰਦੀ ਉਹਦੇ ਨਾਂ ਤੇ ਵੀ ਮੇਰੇ ਲੋਨ ਚੜਾਤੇ ਇਹਨਾਂ ਨੇ ਤੇ ਆਪਣੇ ਦਵਿੰਦਰ ਭਾਜੀ ਇੱਕ ਸੂਰਪੁਰ ਵਾਲਾ ਉਹ ਵੀ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ ਸੀ ਕਹਿੰਦੇ 25 ਲੱਖ ਰੁਪਈਆ ਪੂਰਾ ਕਰ ਵੀ ਤੈਨੂੰ ਕਿਸੇ ਸਕੀਮ ਵਿੱਚ ਪਾਵਾਂਗੇ ਅਸੀਂ ਵਧੀਆ ਚ ਤੇ 21 ਲੱਖ 75000 ਰੁਪਈਆ ਇਹਨਾਂ ਤੋਂ ਮੈਂ ਲੈਣਾ ਸੀਗਾ ਹੁਣ ਥੋੜੇ ਪੈਸੇ ਘਟਦੇ 25 ਲੱਖ ਹੋਣ ਚ ਤੇ ਉਸ ਤੋਂ ਬਾਅਦ ਮੇਰਾ ਰਾਮਾ ਭਾਜੀ ਮੋਟਰਸਾਈਕਲ ਵਾਲਾ ਉਹਨਾਂ 50000 ਰੁਪਇਆ ਮੈਂ ਵਿੱਚੋਂ ਇਹਨੂੰ ਰਾਮੇ ਨੇ ਮੈਨੂੰ ਦਿੱਤਾ ਤੇ ਮੈਂ ਇਹਨੂੰ ਦਿੱਤਾ 45 ਲੱਖ ਰੁਪਇਆ ਦੂਜੇ ਰਾਮੇ ਦਾ ਆਪਣੇ ਸੀਟ ਕਵਰ ਵਾਲੇ ਭਾਜੀ ਦਾ ਦਵਿੰਦਰ ਭਾਜੀ ਦਾ 220000 ਰੁਪਇਆ ਤੇ ਹੁਣ ਮੈਨੂੰ ਕਹਿੰਦੇ ਸੀ ਕਹਿੰਦੇ ਚੱਲ ਤੇਰਾ 2275000 ਆ ਗਿਆ ਤੇ ਤੂੰ ਸਾਡੇ ਕਾਗਜ਼ ਪੱਤਾ ਲਿਆ ਤੇ ਤੈਨੂੰ ਕਿਸੇ ਸਕੀਮ ਚ ਪਾ ਦਈਏ ਅਸੀਂ ਮੈਂ ਕਿਹਾ ਠੀਕ ਹੈ ਜੀ ਜਦੋਂ ਮੈਂ ਗਿਆ ਤੇ ਕਾਗਜ਼ ਪੱਤਰ 16 ਤਰੀਕ ਦੇ ਮੈਂ ਫੜਾਇਆ ਇਹਨਾਂ ਨੂੰ ਕਹਿੰਦਾ 20 ਤਰੀਕ ਤੋਂ ਪਹਿਲਾਂ ਪਹਿਲਾਂ ਤੇਰੇ ਅਸੀਂ ਨਾਲੇ ਸਕੀਮ ਵਿੱਚ ਪਾਉਂਦੇ ਨਾਲੇ ਜਿੰਨਾ ਵਿਆਜ ਹੈਗਾ ਵੀ ਉਹ ਤੈਨੂੰ ਦੇ ਦਨੇ ਆ 10 ਤਰੀਕ ਨੂੰ ਜਦੋਂ ਮੈਨੂੰ ਅੱਗੇ ਇੱਕ ਵਾਰੀ ਵਿਆਜ ਦਿੱਤਾ ਇਹਨਾਂ ਨੇ ਤਿੰਨ ਚਾਰ ਮਹੀਨਿਆਂ ਦਾ ਦਿੱਤਾ ਹੀ ਨਹੀਂ ਤੇ ਮੋੜ ਕੇ ਕਹਿੰਦਾ ਅੱਜ ਮੈਂ 20 ਤਰੀਕ ਅੱਜ ਮੈਂ ਪੈਸੇ ਲੈਣ ਗਿਆ ਕਹਿੰਦਾ ਕਿਹੜੇ ਪੈਸੇ ਮੈਂ ਕਹਾਂ ਜੀ ਇਦਾਂ ਇਦਾਂ ਕਰਕੇ ਗੱਲ ਆ ਵੀ ਜਿਹੜੇ ਮੈਂ ਤੈਨੂੰ ਦਿੱਤੇ ਆ ਹੋਰ ਕਿਹੜੇ ਪੈਸੇ ਕਹਿੰਦਾ ਮੈਂ ਤਾਂ ਤੁੱਤ ਲਈ ਨਹੀਂ ਇਦਾਂ ਜਾਨੀ ਮਾਂ ਤੇ ਪਪਨ ਇਹਦਾ ਡੈਡੀ ਕਮਨ ਦਾ ਇਹ ਸਾਰੇ ਜਣੇ ਬਹਿ ਗਏ ਤੇ ਕਹਿੰਦੇ ਜੇ ਤੂੰ ਨਾਲਾ ਰੋਲੀ ਭਾਈ ਝੰਡ ਤੇਰਾ ਸਾਡੇ ਕੋ ਚੈੱਕ ਪਿਆ ਹੈ ਕਹਿੰਦੇ ਅਸੀਂ ਚੈੱਕ ਲਾ ਕੇ ਤੈਨੂੰ 5 ਸਾਲ ਦੀ ਸਜ਼ਾ ਤੇ ਜਿੰਨੇ ਅਸੀਂ ਪੈਸੇ ਭਰਾਂਗੇ ਉੱਤੇ ਕਹਿੰਦੇ ਤੈਨੂੰ ਦੇਣੇ ਪੈਣੇ ਆ ਤੇ ਮੈਂ ਕਿਹਾ ਅੰਕਲ ਜੀ ਉਹਦਾ ਚੈੱਕ ਤੁਸੀਂ ਉਦਾਂ ਲਿਆ ਆ ਵੀ ਜਿਹੜੇ ਪੈਸੇ ਅਸੀਂ ਤੈਨੂੰ ਦਿੱਤੇ ਆ ਵੀ ਜਿੱਦਾਂ ਤੂੰ ਇਹਦਾ ਤੁਸੀਂ ਮੈਨੂੰ ਪੈਸੇ ਦਿੱਤੇ ਆ ਤੇ ਵੀ ਉਹਦਾ ਵੀ ਚੈੱਕ ਚਾਹੀਦਾ ਸਾਨੂੰ ਜਿਹਨੇ ਪੈਸੇ ਸਾਨੂੰ ਦਿੱਤੇ ਆ ਮੈਂ ਕਿਹਾ ਮੈਂ ਤਾਂ ਤੁਹਾਨੂੰ ਤਾਂ ਚੈੱਕ ਦਿੱਤਾ ਆ ਤੇ ਕਹਿੰਦੇ ਨਹੀਂ ਨਹੀਂ ਕਹਿੰਦੇ ਅਸੀਂ ਇਦਾਂ ਨਹੀਂ ਸੀ ਕਹਿੰਦੇ ਚੱਕ ਤੂੰ ਸਾਨੂੰ ਆਪ ਦਿੱਤਾ ਕਹਿੰਦੇ ਵੀ ਤੂੰ ਸਾਡੇ ਕੋ ਪੈਸੇ ਲਏ ਲਓ ਜੀ ਮੈਂ ਕਿਹਾ ਤੇ ਕਹਿੰਦੇ ਮੁੜ ਕੇ ਕਹਿੰਦੇ ਤੇਰੇ ਨਿਆਣਿਆਂ ਤੋਂ ਵੀ ਅਸੀਂ ਨਾਂ ਨੂੰ ਲਿਖਾ ਕੇ ਲਿਆਈਆਂ ਸਾਰੇ ਤੇ ਮੈਂ ਕਿਹਾ ਉਹ ਕਹਦੇ ਜੀ ਤੇ ਕਹਿੰਦੇ ਇਦਾਂ ਇਦਾਂ ਕਰਕੇ ਵੀ ਜੇ ਤੂੰ ਸਾਡੇ ਨਾਲ ਰੋਲੀ ਰੋਲੀ ਪਾਈ ਤਾਂ ਤੇਰੇ ਨਾਲ ਉਦਾਂ ਹੀ ਅਸੀਂ ਇੰਨੇ ਇੰਨੇ ਪੈਸੇ ਕੱਢ ਦੇਣੇ ਆ ਵੀ ਇੰਨੇ ਉਹਦੇ ਕੋ ਲੈਣੇ ਇੰਨੇ ਉਹਦੇ ਕੋ ਲੈਣੇ ਆ ਪਿੰਡ ਦੇ ਪਤਾ ਨਹੀਂ ਪਤਾ ਨਹੀਂ ਕਿਹਦੇ ਕਿਹਦੇ ਨਾਂ ਲਿਖਿਓ ਆ ਤਾਂ ਉਹ ਯਾਨੀ ਪਿੰਡ ਦੇ ਤਾਂ ਲੱਗਦੇ ਨਹੀਂ ਸੀ ਨੂੰ ਉਹਨੂੰ ਪਤਾ ਨਹੀਂ ਹੋਰੇ ਕਿਸੇ ਦੇ ਨਾਂ ਲਿਖਿਓ ਆ ਇਹਨਾਂ ਨੇ ਨੰਨੀ ਨਿਆਣਿਆਂ ਕੋਲ ਖਾ ਕੇ ਲੈ ਗਿਆ ਉਦਾਂ ਹੀ ਆਪਣੀ ਮਰਜ਼ੀ ਨਾਲ ਹੀ ਤੇ ਮੇਰੀ ਮੌਂਦੇ ਜੁम्मेवार ਪਵਨ ਕੁਮਾਰ ਤੇ ਇਹਦੇ ਮਾਪੇ ਆ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਤੇ ਜੋ ਮੇਰੇ ਸਾਹ ਤੇ ਇਹਨਾਂ ਨੇ ਕਰਜਾ ਚੜਾਇਆ ਉਹ ਲੈਣਾ ਚਾਹੀਦਾ ਭਾਜੀ ਜਿੰਨੇ ਜਿੰਨਾ ਜਿੰਨਾਂ ਦੇ ਮੈਂ ਵਿੱਚ ਨਾਂ ਲਿਆ ਉਹਨਾਂ ਨੂੰ ਉਹਦੇ ਪੈਸੇ ਮੋੜਨੇ ਚਾਹੀਦੇ ਕਿਉਂਕਿ ਉਹਨਾਂ ਨੇ ਵੀ ਵਿਚਾਰਿਆਂ ਨੇ ਪਤਾ ਨਹੀਂ ਕਿਦਾਂ-ਕਿਦਾਂ ਕਰਕੇ ਮੈਨੂੰ ਪੜਾਇਆ ਅੱਜ ਕਸ਼ਮੀਰਾ ਲਾਲ ਪੁੱਤਰ ਜੀਤਰਾਮ ਜੋ ਕਿ ਪਿੰਡ ਗੜੇ ਦਾ ਵਸਨੀਕ ਹੈ ਔਰ ਤਿੰਨਾ ਭੈਣਾਂ ਦਾ ਇਕਲੌਤਾ ਭਰਾ ਹੈ ਉਸਦੇ ਦੋ ਬੱਚੇ ਇੱਕ ਲੜਕਾ ਇੱਕ ਲੜਕੀ ਹਨ ਜੋ ਕਿ ਹੱਲੇ ਉਹ ਨਵਾਲਗ ਨੇ 14-15 ਸਾਲ ਦੇ ਹਨ ਔਰ ਕਸ਼ਮੀਰਾ ਲਾਲ ਨੂੰ ਸਾਡੇ ਲਾਵਲੇ ਪਿੰਡ ਸਿਆਫਾਬਾਦ ਤੋਂ ਇੱਕ ਪੁਨੇਸਰ ਜਿਹੜਾ ਜੋ ਕਿ ਪੰਜਾਬ ਦਾ ਨਹੀਂ ਹੈ ਉਹ ਗੈਰ ਕਮਿਊਨਿਟੀ ਢੰਗ ਨਾਲ ਸਨੈਸ ਚਲਾ ਰਿਹਾ ਉਸਨੇ ਇਸ ਨੂੰ ਉਕਸਾਇਆ ਕਿ ਤੇਰੇ ਪੈਸੇ ਜਿਹੜੇ ਹਨ ਪੁਨੇਸ ਵਿੱਚ ਲਵਾ ਦਿੰਨੇ ਆ ਉਸਨੇ ਉਸ ਦੀ ਵੀਡੀਓ ਮੁਤਾਬਕ ਪਤਾ ਲੱਗਦਾ ਕਿ ਇਸ ਨੂੰ ਕਿਹਾ ਕਿ ਪੈਸੇ ਦੇ ਪਰ ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹਨ ਪਰ ਫਿਰ ਵੀ ਉਹਨੂੰ ਮਜਬੂਰ ਕੀਤਾ ਕਿ ਤੂੰ ਆਪਣਾ ਘਰ-ਗਿਰ ਵੀ ਰੱਖ ਦੇ ਉਸ ਨੇ ਇਹਨਾਂ ਦੇ ਚਾਂਸੇ ਵਿੱਚ ਆ ਕੇ ਜਿਹੜੇ ਆਪਣਾ ਘਰ-ਗਿਰ ਵੀ ਰੱਖਿਆ ਆਪਣੇ ਯਾਰਾਂ ਦੋਸਤਾਂ ਤੋਂ ਆਪਣੇ ਭੈਣਾ ਭਰਾਵਾਂ ਤੋਂ ਪੈਸੇ ਫੜ ਕੇ ਕਰੀਬ 25 ਲੱਖ ਦੇ ਕਰੀਬ ਉਹਨੂੰ ਪੈਸੇ ਦੇ ਦਿੱਤੇ ਔਰ ਜਦੋਂ ਉਸ ਨੇ ਕਾਫੀ ਸਮੇਂ ਬਾਅਦ ਪੈਸਿਆਂ ਦੀ ਮੰਗ ਕੀਤੀ ਤਾਂ ਉਸ ਨੂੰ ਉਲਟਾ ਡਰਾਇਆ ਗਿਆ ਕਿ ਤੇਰੇ ਤੇਰਾ ਜਿਹੜਾ ਇੱਕ ਸਾਡੇ ਪਾਸ ਚੈੱਕ ਪਿਆ ਹੈ ਉਸ ਨੂੰ ਅਸੀਂ ਜਿਹੜਾ ਬੈਂਕ ਵਿੱਚ ਲਗਾ ਕੇ ਤੇਰੇ ਤੇ ਕੇਸ ਕਰਾਂਗੇ ਉਸ ਦੀ ਰਿਕਵਰੀ ਕਰਾਂਗੇ ਉਲਟਾ ਦੇਣ ਦੀ بجائے ਉਸ ਤੋਂ ਪੈਸੇ ਮੰਗਣ ਦੀ ਗੱਲ ਕਰਨ ਲੱਗੇ ਅਗੇ ਉਤੇ ਉਸ ਨੂੰ ਆਖਣ ਲੱਗੇ ਕਿ ਤੇਰੇ ਬੱਚਿਆਂ ਦੇ ਵੀ ਅਸੀਂ ਨਾਂ ਲਿਖ ਲੈਂਦੇ ਹਾਂ ਔਰ ਤੇਰੇ ਆਂਡ ਗੌਂਡ ਦੇ ਵੀ ਨਾਂ ਲਿਖ ਲੈਂਦੇ ਹਾਂ ਅਸੀਂ ਤੈਨੂੰ ਵੱਡੇ ਪੱਧਰ ਤੇ ਤੰਗ ਪਰੇਸ਼ਾਨ ਕਰਾਂਗੇ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਔਰ ਉਸਨੇ ਉਸ ਨੂੰ ਇੰਨਾ ਮਜਬੂਰ ਕੀਤਾ ਕਿ ਉਹ ਖੁਦਕੁਸ਼ੀ ਕਰਨ ਤੇ ਮਜਬੂਰ ਹੋ ਗਿਆ ਉਹਨੇ ਅੱਜ ਆਪਣੀ ਆਤਮ ਲੀਲਾ ਜਿਹੜੀ ਆ ਖਤਮ ਕਰ ਦਿੱਤੀ ਆ ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਫੜ ਕੇ ਜਲਦੀ ਤੋਂ ਜਲਦੀ ਜਿਹੜਾ ਜੇਲਾ ਵਿੱਚ ਭੇਜਿਆ ਜਾਵੇ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਪਰਿਵਾਰ ਆ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦਾ ਜਿਹੜਾ ਹੁਣ ਪਾਲਣ ਪੋਚਣ ਬਹੁਤ ਔਖਾ ਹੈ ਔਰ ਇਸ ਕਰਕੇ ਇਹਨਾਂ ਨੂੰ ਕੋਈ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ ਔਰ ਸਰਕਾਰ ਤੋਂ ਅਸੀਂ ਇਹ ਵੀ ਮੰਗ ਕਰਦੇ ਹਾਂ ਇੱਕ ਪਰਿਵਾਰ ਦੇ ਕਿਸੇ ਇੱਕ ਵਿਅਕਤੀ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ ਔਰ ਇਹ ਜਿਹੜਾ ਸਾਰਾ ਮਾਮਲਾ ਜਨਾਬ ਪੰਜਾਬ ਦੇ ਪ੍ਰਧਾਨ ਸਤਕਾਰਯੋਗ ਕ੍ਰੀਮਪੁਰੀ ਸਾਹਿਬ ਜੀ ਦੇ ਧਿਆਨ ਵਿੱਚ ਹੈ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਹਸਪਤਾਲ ਲੈ ਕੇ ਜਾਓ ਉਸ ਦੀ ਭਾਲ ਕਰੋ ਅਸੀਂ ਭਾਲ ਕਰਕੇ ਸਾਡੇ ਪਿੰਡ ਦੇ ਸਾਥੀਆਂ ਨੇ ਸਾਡੇ ਸਰਪੰਚ ਸਾਹਿਬ ਨਾਲ ਸਾਡੇ ਆਪਣੇ ਅਮਰਜੀਤ ਸੋਨੂ ਪੰਚ ਜੀ ਬਲਦੇਵ ਰਾਜ ਪੰਚ ਜੀ ਜਿਹੜੇ ਕਿ ਹੁਣ ਉਹਨਾਂ ਦੀ ਡੈੱਡ ਬੋਡੀ ਲੈਣ ਲੈਣੇ ਆਣੇ ਗਏ ਹੋਏ ਨੇ ਔਰ ਡੈੱਡ ਬੋਡੀ ਲੈ ਕੇ ਆ ਰਹੇ ਨੇ ਉਸ ਨੂੰ ਜਿਹੜਾ ਹਸਪਤਾਲ ਦੇ ਵਿੱਚ ਜਮਾ ਕਰਾਇਆ ਜਾਵੇਗਾ ਔਰ ਬਾਕੀ ਦਾ ਜਿਹੜਾ ਹੈਗਾ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਉਹਦਾ ਜਿਹੜਾ ਸੰਸਕਾਰ ਆ ਉਹ ਨਹੀਂ ਕੀਤਾ ਜਾਊਗਾ ਧੰਨਵਾਦ ਜਿਸ ਵਾਰ ਇਸ ਪਾਰਾ ਪੁਲਿਸ ਨਾਲ ਗੱਲ ਕੀਤੀ ਹਾਂ ਜੀ ਇਤਲਾਹ ਕੀਤੀ ਪ੍ਰਸ਼ਾਸਨ ਤਕਰੀਬਨ ਜਿਹੜਾ ਪੂਰਾ ਸਾਡੇ ਨਾਲ ਆ ਪੂਰਾ ਸਾਡਾ ਸਾਥ ਦੇ ਰਿਹਾ ਔਰ ਉਹਨਾਂ ਨੇ ਉਹਨਾਂ ਦੇ ਘਰ ਤੇ ਰੇਡ ਵੀ ਕੀਤੀ ਹੈ ਸ਼ਾਇਦ ਉਹਨਾਂ ਦੇ ਇੱਕ ਵਿਅਕਤੀ ਨੂੰ ਰਾਉਂਡ ਅਪ ਵੀ ਕਰ ਲਿਆ ਹੈ ਔਰ ਪ੍ਰਸ਼ਾਸਨ ਲਗਾਤਾਰ ਪਰਿਵਾਰ ਔਰ ਪਿੰਡ ਦੇ ਨਾਲ ਆ ਪਿੰਡ ਦੀ ਪੰਚਾਇਤ ਔਰ ਸਾਰਾ ਨਗਰ ਜਿਹੜਾ ਇਸ ਪਰਿਵਾਰ ਦੇ ਨਾਲ ਮੁੱਢੇ ਨਾਲ ਮੁੱਢਾ ਲਾ ਕੇ ਖੜਾ ਹੈ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਔਰ ਖੜੇ ਰਹਿਣਗੇ